ਅਸੀਂ ਅੱਜ ਜਿਹੜਾ ਇੱਥੇ ਭੰਡਾਰੀ ਪੁਲ ਤੇ ਪਹੁੰਚੇ ਹਾਂ ਜੀ, ਕੱਲ ਤੁਸੀਂ ਵੀਡੀਓ ਰਾਹੀਂ ਵੇਖਿਆ ਹੋਊਗਾ ਵੀ ਇੱਕ ਛੋਟਾ ਦੁਕਾਨਦਾਰ ਆ ਇੱਕ, ਉਹਦੀ ਦਸ ਬਾਈ ਦਸ ਦੀ ਦੁਕਾਨ ਆ ਤੇ ਉਹ ਕਰੋਨਾ ਕਾਲ ਦੇ ਵਿੱਚ ਉੱਜੜ ਗਿਆ ਵਾ, ਬਿਲਕੁਲ ਉੱਜੜਿਆ, ਪੈਰ 'ਚ ਕੋਈ ਦੋ ਰਾਵਾਂ ਨਹੀਂ ਆ। ਪਰ ਉਸ ਦੁਕਾਨਦਾਰ ਨੇ ਆਪਣੀ ਜਿਹੜੀ ਕੋਈ ਦੂਸਰੀ ਪ੍ਰਾਪਰਟੀ ਉਹ ਵੇਚ ਕੇ ਤੇ ਬੈਂਕ ਕੋਲ ਕਈ ਤਰ੍ਹਾਂ ਦੇ ਤਰਲੇ ਮਾਰੇ ਆ ਕਿ ਬੈਂਕ ਜਿਹੜਾ ਵਾ ਉਹ ਸਾਡੇ ਕੋਲੋਂ ਸਾਡੇ ਨਾਲ ਕਲੀਅਰ ਕਰ ਲੇ, ਸੈਟਲਮੈਂਟ ਕਰ ਲੇ। ਪਰ ਬੈਂਕ ਜਿਹੜੇ ਛੋਟੇ ਪ੍ਰਾਈਵੇਟ ਬੈਂਕ ਵਾ, ਉਹਨਾਂ ਨੇ ਇਹੋ ਇਹੋ ਜਿਹੀਆਂ ਜਿਹੜੀਆਂ ਆਪ ਹੁਦਰੀਆਂ ਕੀਤੀਆਂ ਵਾ ਜਿਹੜੀਆਂ ਕਿ ਸਾਡੀ ਸਮਝ ਤੋਂ ਪਰੇ ਆ। ਉਹ ਜਿਹੜਾ ਬੈਂਕ ਵਾ ਉਹ ਵੱਡੀ ਪੱਧਰ ਤੇ ਨਾਲ ਜਿਹੜੀ ਆ ਇਹਨਾਂ ਦੀ ਫੌਜ ਲੈ ਕੇ ਪੁਲਿਸ ਦੀ, ਨਾਲ ਤਹਿਸੀਲਦਾਰ ਨੂੰ ਲੈ ਕੇ ਤੇ ਉਹਨਾਂ ਦੇ ਘਰ ਆ ਧਮਕੀ, ਉਹਨਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਧੂਹ ਘੜੀਸ ਕਰਕੇ ਬਾਹਰ ਕੱਢਿਆ ਗਿਆ। ਸਾਡੇ ਪਿੰਡ ਦਾ ਮਾਮਲਾ ਇਹ ਸਾਡੇ ਕੋਲ ਪਹੁੰਚਿਆ, ਅਸੀਂ ਵਿੱਚ ਪਹੁੰਚੇ, ਅਸੀਂ ਕਿਹਾ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਧੱਕੇਸ਼ਾਹੀ ਨਹੀਂ, ਬਹਿ ਕੇ ਗੱਲ ਕਰੋ। ਪਰ ਪ੍ਰਸ਼ਾਸਨ ਨੇ ਕੱਲ ਸਾਡੇ ਨਾਲ ਵੀ ਏਡੀ ਜ਼ਿਆਦਾ ਧੱਕਾ ਮੁੱਕੀ ਕੀਤੀ ਆ ਜਿਹੜੀ ਸਾਡੀ ਸਮਝ ਤੋਂ ਪਰੇ ਸੀ। ਕਹਿਣ ਲੱਗੇ ਵੀ ਹਾਈ ਕੋਰਟ ਦਾ ਆਰਡਰ, ਅਸੀਂ ਕਿਸੇ ਦੀ ਗੱਲ ਨਹੀਂ ਸੁਣੀ। ਜਦੋਂ ਮੌਕੇ ਤੇ ਆਰਡਰ ਮੰਗੇ, ਇਹਨਾਂ ਕੋਲ ਨਿਕਲੇ ਵੀ ਨਹੀਂ। ਬਾਅਦ ਦੁਪਹਿਰ ਇਹਨਾਂ ਨੇ ਸਾਨੂੰ ਆਰਡਰ ਵਿਖਾਏ ਆ। ਆਰਡਰਾਂ ਦੇ ਵਿੱਚ ਤੁਹਾਨੂੰ ਤਰਾਸਦੀ ਵਿਖਾਉਣਾ ਵੀ ਦੋ ਮਹੀਨੇ ਪਹਿਲਾਂ ਦੇ ਆਰਡਰ ਆਏ ਆ, ਲਾਸਟ ਵਾਲੇ ਪੰਜਾਂ ਦਿਨਾਂ 'ਚ ਕਾਰਵਾਈ ਕਰ ਰਹੇ ਆ ਤਾਂ ਕਿ ਜਿਹੜਾ ਦੁਕਾਨਦਾਰ ਆ ਉਹ ਦੁਬਾਰਾ ਕਦੇ ਅਪੀਲ ਵੀ ਨਾ ਕਰ ਸਕੇ।